ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ। ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ੍ਹ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ। ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ।
ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ। ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ, ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ੍ਹ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ, ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੀ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ, ਲੱਗਾ, ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਓ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ, ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ, ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ੍ਹ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਹੈ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ, ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ੍ਹ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਹੈ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ, ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ, ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ੍ਹ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ। ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹੰਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ੍ਹ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਹੈ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਮੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ, ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ, ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦਰਮਿਆਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ ਕਹਿੰਦਾ ਸੀ ਕਿ ਥਾਣੇ ਆ ਕੇ ਮੋਬਾਈਲ ਫੋਨ ਲੈ ਲਓ। ਸੋ ਪੁਲਿਸ ਦੇ ਵੱਲੋਂ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਕੀਤਾ। ਇੱਕ ਸ਼ਿਕਾਇਤਕਰਤਾ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਉਸ ਦਾ ਮੋਬਾਈਲ ਇੱਕ ਵਿਅਕਤੀ ਨੇ ਖੋਇਆ ਜੋ ਕਿ ਖੁਦ ਨੂੰ ਪੁਲਿਸ ਮੁਲਾਜ਼ਮ ਦੱਸਦਾ ਸੀ ਤੇ ਉਸ ਨੂੰ ਕਿਹਾ ਗਿਆ ਕਿ ਥਾਣੇ ਆ ਕੇ ਆਪਣਾ ਮੋਬਾਈਲ ਲੈ ਲੈਣਾ। ਜਦੋਂ ਥਾਣੇ ਵਿਅਕਤੀ ਪਹੁੰਚਦਾ ਹੈ ਤੇ ਉੱਥੇ ਉਸ ਨਾਮ ਦਾ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਹੁੰਦਾ, ਜਿਸ ਤੋਂ ਬਾਅਦ ਇਸ ਸ਼ਾਤਿਰ ਵਿਅਕਤੀ ਦਾ ਪਰਦਾਫਾਸ਼ ਹੁੰਦਾ ਹੈ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੂਟਰ ਲਗਾ ਕੇ ਘੁੰਮਦਾ ਸੀ, ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਖੋਹਦਾ ਸੀ ਤੇ ਆਖਿਰਕਾਰ ਪੁਲਿਸ ਦੇ ਹੱਥੇ ਇਹ ਸ਼ਾਤਿਰ ਵਿਅਕਤੀ ਚੜ ਚੁੱਕਾ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਕਾਰਵਾਈ ਕੀਤੀ ਗਈ, ਇਸ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਦੇ ਵੱਲੋਂ ਵੀ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਵਿਅਕਤੀ ਪਾਸੋਂ ਸ਼ਿਕਾਇਤ ਮਿਲੀ ਸੀ ਕਿ ਉਕਤ ਵਿਅਕਤੀ ਵੱਲੋਂ ਆਪਣੀ ਗੱਡੀ ਉੱਪਰ ਬੱਤੀ ਅਤੇ ਹੂਟਰ ਲਗਾਇਆ ਹੋਇਆ ਸੀ ਤੇ ਉਸ ਨੂੰ ਜਦੋਂ ਰੋਕਿਆ ਗਿਆ ਤਾਂ ਤਲਾਸ਼ੀ ਲੈਂਦਿਆਂ ਆਪਣੇ ਆਪ ਨੂੰ ਮੁਲਾਜ਼ਮ ਦੱਸਿਆ ਜਾਂਦਾ ਹੈ। ਤਲਾਸ਼ੀ ਲੈਣ ਉਪਰੰਤ ਉਸ ਦਾ ਮੋਬਾਈਲ ਲੈ ਲਿਆ, ਸ਼ਿਕਾਇਤਕਰਤਾ ਦਾ ਮੋਬਾਈਲ ਲੈ ਲਿਆ ਜਾਂਦਾ ਤੇ ਉਸ ਨੂੰ ਆਪਣਾ ਮੋਬਾਈਲ ਫੋਨ ਥਾਣੇ ਵਿਖੇ ਪਹੁੰਚ ਕੇ ਲੈਣ ਲਈ ਕਿਹਾ ਗਿਆ। ਜਦੋਂ ਸ਼ਿਕਾਇਤਕਰਤਾ ਆਪਣਾ ਮੋਬਾਈਲ ਲੈਣ ਲਈ ਥਾਣੇ ਗਿਆ ਤਾਂ ਉਸ ਨੂੰ ਪਤਾ ਲੱਗਦਾ ਹੈ ਕਿ ਥਾਣਾ ਸਿਟੀ ਜੀਰਾ ਵਿਖੇ ਕੋਈ ਵੀ ਅਜਿਹਾ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੈ, ਜਿਸ ਦੇ ਚਲਦਿਆਂ ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਆਪਣੇ ਸੂਤਰਾਂ ਦੇ ਆਧਾਰ ਤੇ ਜਿਹੜਾ ਇਸ ਵਿਅਕਤੀ ਨੂੰ ਉਸਦੀ ਗੱਡੀ ਸਮੇਤ ਕਾਬੂ ਕਰ ਲਿਆ ਹੈ।
ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵ ਯਾਦਵ ਦੇ ਹੁਕਮ ਅਨੁਸਾਰ, ਐਸਐਸਪੀ ਫਿਰੋਜ਼ਪੁਰ ਸੋਨੀਆ ਮਿਸ਼ਰਾ ਜੀ ਦੇ ਹੁਕਮ ਅਨੁਸਾਰ, ਜਿਹੜੇ ਕਿ ਜਿਹੜੇ ਮਾੜੇ ਬੰਦੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਜਿਹੜੇ ਥਾਂ ਥਾਂ ਤੇ ਨਾਕੇ ਲਾਏ ਜਾਂਦੇ ਆ, ਨਾਕੇ ਦੇ ਦਰਮਿਆਨ ਇੱਕ ਸਾਡੇ ਕੋਲ ਥੋੜ੍ਹੇ ਦਿਨ ਪਹਿਲਾਂ ਦਰਖਾਸਤ ਆਈ ਸੀ, ਕਰਨਵੀਰ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਬਾਸਰ ਕੇ ਪੱਟੀ ਵਾਲੀ ਸਾਈਡ ਦਾ ਰਹਿਣ ਵਾਲਾ ਸੀ। ਉਹਨੇ ਦੱਸਿਆ ਕਿ ਜਿਹੜਾ ਕਿ ਮੇਰਾ ਕੋਈ ਆਪਣੇ ਆਪ ਨੂੰ ਮੁਲਾਜ਼ਮ ਦੱਸਦਾ ਸੀ ਲੱਗਾ ਤੇ ਉਹਨੇ ਮੇਰਾ ਮੋਬਾਈਲ ਜਿਹੜਾ ਲੈ ਕੇ ਤੇ ਕਹਿੰਦਾ ਕਿ ਤੁਸੀਂ ਸਿਟੀ ਥਾਣੇ ਜੀਰੋ ਲੈ ਆਓ। ਜਦੋਂ ਉਹਦੇ ਕੋਲ ਪੁੱਛਗਿੱਛ ਕੀਤੀ ਗਈ ਤੇ ਉਹ ਜਿਹੜਾ ਬੰਦਾ ਸੀ ਉਹ ਹਤਿੰਦਰਜੀਤ ਸਿੰਘ ਹਰਦੀਪ ਸਿੰਘ ਪਟਿਆਲੇ ਦਾ ਰਹਿਣ ਵਾਲਾ ਸੀ, ਜਿਹਦੀ ਕਿ ਗੱਡੀ ਨੰਬਰ ਪੀ ਪੀ ਗਿਆਰਾਂ ਡੀ ਐਚ ਪੱਚੀ ਚੁਹੱਤਰ ਜਿਹੜੀ ਕਿ ਬਰਾਮਦ ਕੀਤੀ ਗਈ ਤੇ ਉਹਦੇ ਵਿੱਚ ਹੂਟਰ ਲੱਗਾ ਸੀ, ਇੱਕ ਨੀਲੀ ਲਾਈਟ ਵੀ ਲੱਗੀ ਸੀ। ਇੱਕ ਉਹਦੇ ਕੋਲ ਜਿਹੜਾ ਕਿ ਆਰਮੀ ਦਾ ਜਿਹੜਾ ਇੱਕ ਕਾਰਡ ਹੈ, ਉਹ ਵੀ ਮਿਲਿਆ। ਜਦੋਂ ਪਤਾ ਕੀਤਾ ਤੇ ਉਹ ਆਪਣੇ ਜਿਹੜਾ ਕਿ ਉਹ ਮੁਲਾਜ਼ਮ ਨਹੀਂ ਹੈਗਾ, ਕਿ ਉਹ ਇੱਕ ਜਾਅਲੀ ਮੁਲਾਜ਼ਮ ਜਿਹੜਾ ਬਣਿਆ ਹੈ, ਜਿਸ ਦੇ ਦੌਰਾਨ ਉਹਦੇ ਤੇ ਪਰਚਾ ਦੇ ਕੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਜੱਜ ਸਾਹਿਬ ਕੋਲ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਤੇ ਬਾਕੀ ਪੁੱਛਗਿੱਛ ਜਿਹੜੀ ਉਹ ਜਾਰੀ ਹੈ।
ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਸੁਨੈਨਾ। ਜੀਰਾ ਪੁਲਿਸ ਦੇ ਵੱਲੋਂ ਇੱਕ ਅਜਿਹੇ ਸ਼ਾਤਿਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜੋ ਖੁਦ ਨੂੰ ਪੁਲਿਸ ਮੁਲਾਜ਼ਮ ਦੱਸ ਕੇ ਗੱਡੀ ਦੇ ਉੱਤੇ ਬੱਤੀ ਲਗਾ ਕੇ ਤੇ ਹੁੱਟਰ ਲਗਾ ਕੇ ਘੁੰਮਦਾ ਸੀ। ਇੱਥੋਂ ਤੱਕ ਲੋਕਾਂ ਦੇ ਮੋਬਾਈਲ ਫੋਨ ਲੈ ਕੇ ਉਹਨਾਂ ਨੂੰ।